ਸ਼ਾਹਮੂਨ ਸ਼ਾਟਾ ਪੁਲਿਸ ਸਟੇਸ਼ਨ ਦੇ ਏਰੀਆ ਦੇ ਵਿੱਚ ਇੱਕ ਸਨੇਚਿੰਗ ਦੀ ਸਾਨੂੰ ਇਨਫਾਰਮੇਸ਼ਨ ਆਈ ਸੀ ਜਿਸ ਦੇ ਵਿੱਚ ਇੱਕ ਫੋਰਨਰ ਲੜਕੀ ਸੀਗੀ ਉਹਦੇ ਵੱਲੋਂ ਜਿਹੜਾ ਹੈ ਉਹਦੇ ਆਪਣੇ ਸਰਕਿਟ ਨਾਲ ਆ ਕੇ ਕੰਪਲੇਨ ਦੇਤੀ ਸੀ ਕਿ ਮੇਰਾ ਮੋਬਾਈਲ ਫੋਨ ਸਰ ਬੈਗ ਜਿਹੜਾ ਹੈ ਉਹ ਸਨੇਚ ਕਰ ਲਿਆ ਗਿਆ ਕਿਸੇ ਅਨਨੋਨ 3 ਪਰਸਨ ਸੀਗੀ ਸੋ ਪੁਲਿਸ ਨੇ ਇਹਦੇ ਵਿੱਚ ਬੜੇ ਹੀ ਐਕਟਿਵਲੀ ਉਹਦੇ ਵਿੱਚ ਕੰਮ ਕਰਦੇ ਹੋਏ ਉਹਨਾਂ ਨੂੰ ਇਸ ਬੰਦੀ ਜਿਹੜਾ ਹੈ ਪੁੱਛਿਆ ਫਿਰ ਪੁਲਿਸ ਵੱਲੋਂ ਜਿਹੜਾ ਹੈ ਕਿ ਇਮੀਡੀਏਟਲੀ ਆਪਣੀਆਂ ਟੀਮਸ ਬਣਾ ਕੇ ਉਹਨਾਂ ਦਾ ਜਿਹੜਾ ਸਨੇਚ ਤੇ ਸੀਗਾ ਬੈਗ ਉਹਨੂੰ ਵੈਰੀਫਾਈ ਕਰਨ ਲਈ ਜਿਹੜਾ ਇਹ ਕੰਮ ਕਰਨਾ ਸ਼ੁਰੂ ਕੀਤਾ ਸੋ ਜਿਸ ਦੇ ਵਿੱਚ ਸਾਨੂੰ ਕਾਫੀ ਹੁਣ ਤੱਕ ਸਫਲਤਾ ਮਿਲੀ ਹੈ ਅਸੀਂ ਇਹਦੇ ਵਿੱਚ ਉਹਨਾਂ ਦਾ ਜਿਹੜੇ ਇਹਦੇ ਵਿੱਚ ਅਕਿਊਜ਼ ਨੇ ਤਿੰਨ ਬੰਦੇ ਜਿਹੜੇ ਸਨੇਚ ਕਰਕੇ ਲੈ ਕੇ ਗਏ ਸੀ ਉਹਨਾਂ ਨੂੰ ਆਇਡੈਂਟੀਫਾਈ ਜਿਹੜਾ ਆ ਉਹ ਕਰ ਲਿਆ ਉਹਨਾਂ ਦੇ ਬਟ ਮੈਂ ਨਾਮ ਡਿਸਕਲੋਜ਼ ਨਹੀਂ ਕਰ ਸਕਦਾ ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹ ਸੋ ਇਹਨਾਂ ਨੂੰ ਜਲਦੀ ਅਸੀਂ ਹੌਪਫੁਲੀ ਇੱਕ ਜਾਂ ਦੋ ਦਿਨ ਦੇ ਵਿੱਚ ਇਹਨਾਂ ਨੂੰ ਜਲਦੀ ਜਲਦੀ ਅਰੈਸਟ ਕਰ ਲਾਂਗੇ ਸਰ ਕਿੱਥੋਂ ਦੀ ਜਨਾਨੀ ਹੈ ਇਹ ਇਹ ਇਹਨਾਂ ਦੇ ਕਹਿਣ ਦੇ ਮੁਤਾਬਕ ਜੀ ਇਜ਼ਰਾਈਲ ਤੋਂ ਸਿਗੇ ਸੋ ਇੱਥੇ ਘੁੰਮਣ ਆਏ ਸੀਗੇ ਤੇ ਵਾਗਾ ਬਾਰਡਰ ਸਾਈਡ ਜਾ ਰਹੇ ਸੀਗੇ ਜੀ ਸਰ ਇਹ ਉਹਦਾ ਕੀ ਮੋਬਾਈਲ ਸਨੇਚ ਕਰਨ ਦੀ ਕੋਸ਼ਿਸ਼ ਕੀਤੀ ਆ ਬੇਸਿਕਲੀ ਜਿਹਨਾਂ ਦਾ ਉਹ ਬੈਗ ਸੀਗਾ ਛੋਟਾ ਪੌਲਟ ਬੈਗ ਸੀਗਾ ਸੋ ਉਹ ਦੇਖ ਕੇ ਉਹਨਾਂ ਨੇ ਜੋ ਆਟੋ ਦੇ ਵਿੱਚ ਬੈਠੇ ਸੀ ਜੀ ਸਾਈਡ ਤੋਂ ਉਹਨੂੰ ਜਿਹੜਾ ਹੈ ਸਨੈਚ ਕਰ ਲਿਆ ਜਾਂਦੇ ਨੇ ਜੀ ਕਿ ਹੁਣ ਇਹ ਚਾਰਜ ਕੀਤੀ ਜਾਗੀ ਜੀ ਆ ਬਿਲਕੁਲ ਇਹਦੇ ਵਿੱਚ ਐਫ ਆਈ ਆਰ ਵੀ ਰਜਿਸਟਰ ਕਰ ਲਈ ਸੀਗੀ ਇਮੀਡੀਟਲੀ ਐਂਡ ਇਹਦੇ ਵਿੱਚ ਜਿਹੜੇ ਆ ਮੈਂ ਉਹੀ ਜਿਵੇਂ ਦੱਸਿਆ ਕਿ ਰਾਤ ਕੱਲ ساری ਰਾਤ ਸਾਡੀ ਟੀਮਸ ਲੱਗੇ ਰਹੇ ਆ ਉਹਦੇ ਵਿੱਚ ਜਿਹੜੇ ਆ ਅਸੀਂ ਤਿੰਨ ਬੰਦੇ ਜਿਹੜੇ ਕਿਊ ਸੀਗੇ ਉਹ ਆਇਡੈਂਟੀਫਾਈ ਕਰ ਲਏ ਨੇ ਤੇ ਉਹਨਾਂ ਨੂੰ ਅਸੀਂ ਜਲਦ ਤੋਂ ਜਲਦੜਾ ਅਰੈਸਟ ਕਰ ਲਿਆ ਮੈਂ ਮੇਨ ਬਾਰਡਰ ਤੇ ਜਾ ਰਹੀ ਸੀ ਵਿਭਾਗ ਪਰੇਡ ਦੇ ਚਾਹ ਹਾਂ ਜੀ ਜੀ ਠੀ